Okay sir.
Patiala ਵਿਖੇ ਮੰਡੀ ਬੋਰਡ ਵੱਲੋਂ ਅੱਜ ਹਲਕਾ ਸਨੌਰ ਵਿਖੇ ਇੱਕ ਨਵੀਂ ਮੱਛੀ ਮੰਡੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਹਲਕਾ ਵਿਧਾਇਕ ਹਰਮੀਤ ਸਿੰਘ ਪਠਾਨਮਾਜਰਾ ਨੇ ਉਦਘਾਟਨ ਕੀਤਾ। ਇਸ ਮੌਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ Punjab ਸਰਕਾਰ ਵੱਲੋਂ Punjab ਦੇ ਵੱਖ-ਵੱਖ ਲੋਕਾਂ ਦੇ ਹਿੱਤਾਂ ਲਈ ਕੰਮ ਕਰਵਾਏ ਜਾ ਰਹੇ ਨੇ। ਉਹਨਾਂ ਕਿਹਾ ਹੈ ਕਿ ਮੰਡੀ ਬੋਰਡ ਵੱਲੋਂ ਇਹ ਮੱਛੀ ਮੰਡੀ ਹਲਕਾ ਸਨੌਰ ਵਿਖੇ ਖੋਲ੍ਹੀ ਜਾ ਰਹੀ ਹੈ ਤੇ ਲੋਕਾਂ ਲਈ ਸੁਵਿਧਾ ਦਾ ਕੇਂਦਰ ਬਣੇਗੀ। SMZ news ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।
ਐਮਐਲਏ ਸਾਹਿਬ, ਅੱਜ ਬੜਾ ਵੱਡਾ ਮੱਛੀ ਪਾਲਣ ਦਾ ਉਰੇ ਦੁਕਾਨਾਂ ਸ਼ਾਪਸ ਅਲਾਟ ਹੋਈਆਂ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਜਿੰਨੇ ਵੀ ਇੱਥੇ ਜਿਨ੍ਹਾਂ ਨੇ ਦੁਕਾਨਾਂ ਲਈਆਂ 10, ਉਹਨਾਂ ਨੂੰ ਮੈਂ ਵਧਾਈਆਂ ਦਿੰਦਾ। ਤੇ ਇੱਕ ਅਲੱਗ ਹੋ ਗਿਆ ਸਿਸਟਮ ਇਹਨਾਂ ਦਾ ਸਾਰਾ, ਇੱਥੇ ਬਹਿ ਕੇ ਆਪਦੀ ਵਧੀਆ ਸੇਲ ਕਰ ਸਕਦੇ। ਪਹਿਲੋਂ ਵਿਚਾਰੇ ਜਿੱਥੇ ਵੀ ਆਪਦੀ ਕਿਤੇ ਲਾਉਂਦੇ ਸੀ, ਇਹਨਾਂ ਨੂੰ ਥੋੜ੍ਹੇ ਚਿਰਾਂ ਬਾਅਦ ਕੋਈ ਨਾ ਕੋਈ ਚੁਕਾ ਦਿੰਦਾ ਸੀ। ਅੱਜ ਇਹਨਾਂ ਦਾ ਪੱਕਾ ਟਿਕਾਣਾ ਬਣ ਗਿਆ ਆ। ਇਹਦੇ ਵਿੱਚ ਸਰਕਾਰ ਨੂੰ ਵੀ ਇਹਦਾ ਪ੍ਰੋਫਿਟ ਹੋਊਗਾ ਤੇ ਇਹਨਾਂ ਨੂੰ ਵੀ ਇੱਕ ਪੱਕਾ ਟਿਕਾਣਾ ਮਿਲ ਗਿਆ ਤੇ ਹਰ ਇੱਕ ਬੰਦੇ ਨੂੰ, ਰਾਹਗੀਰ ਨੂੰ, ਚਾਹੇ ਸ਼ਹਿਰ ਵਾਸੀਆਂ ਨੂੰ ਪਤਾ ਵੀ ਆ ਜਿਹੜੀ ਮੱਛੀ ਮਾਰਕੀਟ ਬਣ ਗਈ ਆ। ਤੇ ਉਹਦੇ ਵਾਸਤੇ ਮੰਤਰੀ ਸਾਹਿਬ ਆ ਰਹੇ ਸਾਡੇ ਖੁੱਡੀਆਂ ਸਾਹਿਬ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਾਡੇ ਹਰਚੰਦ ਬਰਸਟ ਜੀ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ, ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਮੇਰੇ ਹਲਕੇ ਦੇ ਵਿੱਚ ਇਹ ਚੀਜ਼ ਬਣਾਈ। ਤੇ ਬਾਕੀ ਇਹ ਮੇਰੇ ਭਰਾਵਾਂ ਨੂੰ ਇਹਨਾਂ ਨੂੰ ਵੀ ਵਧਾਈਆਂ ਵੀ ਇਹਨਾਂ ਨੂੰ ਇੱਕ ਪੱਕਾ ਟਿਕਾਣਾ ਮਿਲਿਆ ਤੇ ਨਾਲ ਇਹਨਾਂ ਨੂੰ ਬਿਜ਼ਨਸ ਮਿਲਿਆ ਤੇ Punjab ਸਰਕਾਰ ਨੂੰ ਇਹਦੀ ਕੋਈ ਜਿਹੜੀ ਫੀਸ ਆ ਉਹ ਮਿਲਿਆ ਕਰੂਗੀ।
ਤੇ ਦੁਕਾਨ ਦੀ
ਐਮਐਲਏ ਸਾਹਿਬ, ਇਹ ਆਪਣਾ ਕੱਲਾ ਸਨੌਰ ਹਲਕੇ ਦੀ ਹੈ ਜਾਂ ਜ਼ਿਲ੍ਹੇ ਪਟਿਆਲੇ ਦੀ ਮੰਡੀ ਬਣੀ?
ਇਹ ਜ਼ਿਲ੍ਹੇ ਪਟਿਆਲੇ ਚੋਂ ਬਣਨੀ, ਇੱਕ ਤਾਂ ਬਣੀ ਹਲਕੇ ਸਨੌਰ 'ਚ, ਜ਼ਿਲ੍ਹੇ ਦੀ ਹੋਈ ਆ ਸਾਰੇ ਦੀ ਜਿੱਥੋਂ।
ਜਿਹੜੀਆਂ ਹੋਰ ਮੰਡੀਆਂ ਜਿਹੜੀਆਂ ਪ੍ਰਾਈਵੇਟ ਤੌਰ ਤੇ ਚੱਲ ਰਹੀਆਂ, ਉਹਨਾਂ ਨੂੰ ਬੰਦ ਕੀਤਾ ਜਾਏਗਾ ਜਾਂ ਉਹਨਾਂ ਨੂੰ ਉਹਦੇ ਨਾਲ ਨਾਲ ਲਿਆ ਜਾਏਗਾ?
ਨਹੀਂ, ਇਸ ਤਰ੍ਹਾਂ ਹੁੰਦੀ ਆ ਵੀ ਜਿਵੇਂ ਆਹ ਸਬਜ਼ੀ ਮੰਡੀ ਬਣੀ ਆ, ਹੁਣ ਛੋਟੀਆਂ ਛੋਟੀਆਂ ਸਬਜ਼ੀ ਮੰਡੀਆਂ ਸਾਰੇ ਪਟਿਆਲੇ ਦੇ ਵਿੱਚ ਹੀ ਹੈਗੀਆਂ, ਪਰ ਸਬਜ਼ੀ ਮੰਡੀ ਇੱਕੋ ਹੀ ਇੱਥੇ। ਤੇ ਇਸ ਕਰਕੇ ਇਹ ਮੱਛੀ ਮਾਰਕੀਟ ਜਿਹੜੀ ਬਣੀ ਆ ਇਹ ਜ਼ਿਲ੍ਹੇ ਦੀ ਹੋਈ ਆ, ਸਾਰੇ ਸ਼ਹਿਰ ਵਾਸੀਆਂ ਦੀ। ਪਰ ਜਿੱਥੇ ਕੋਈ ਆਪਣੇ ਬੇਸ ਤੇ ਆਪਣੇ ਕੋਈ ਕਰੀ ਫਿਰਦਾ, ਉਹਨੂੰ ਤੇ ਕੁਛ ਨਹੀਂ ਕਹਿ ਸਕਦੇ। ਬਾਕੀ ਇਹ ਸਰਕਾਰ ਦੇਖੂਗੀ, ਇਹਨਾਂ ਨੇ ਜੇ ਇਹਨੂੰ ਬਣਾਇਆ ਆ ਤੇ ਇਹਨੂੰ ਚਲਾਉਣ ਦਾ ਵੀ ਸਾਡਾ ਫਰਜ਼ ਬਣਦਾ। ਤੇ ਸਾਰਿਆਂ ਨੂੰ ਕਹਿ ਕੇ ਤੇ ਕਵਾਂਗੇ ਸਾਰਿਆਂ ਨੂੰ ਵੀ ਇਸ ਟਿਕਾਣੇ ਤੇ ਆਪਦੇ ਤੇ ਆਉਣ। ਇਸ ਟਿਕਾਣੇ ਦੇ ਉੱਤੇ ਉਹਨਾਂ ਨੂੰ ਜਿਹੜਾ ਗਾਹਕ ਪੈਣਾ, ਉਹ ਜਦੋਂ ਜਿਸ ਤਰ੍ਹਾਂ ਹੁਣ ਮੰਡੀ ਦੇ ਵਿੱਚ ਗਾਹਕ ਸਬਜ਼ੀ ਮੰਡੀ ਦੇ ਵਿੱਚ ਆਉਂਦਾ ਜਾਂ ਅਨਾਜ ਮੰਡੀ ਦੇ ਵਿੱਚ ਆਉਂਦਾ, ਤੇ ਟਿਕਾਣੇ ਤੇ ਜਿੱਥੇ ਕੋਈ ਸਬਜ਼ੀ ਮੰਡੀ ਜਾਂ ਜਿੱਥੇ ਹੁਣ ਫਿਸ਼ ਮੰਡੀ ਬਣੀ ਆ, ਉਹਨੂੰ ਅਗਲਾ ਪਹਿਲ ਦਿੰਦਾ ਹੁੰਦਾ। ਤੇ ਜੇ ਕੋਈ ਆਪਦੇ ਬੇਸ ਤੇ ਜਿਹੜੇ ਲੱਗੇ ਆ, ਉਹ ਮੇਰਾ ਖਿਆਲ ਆ ਜਾਣਗੇ, ਸਾਰੇ ਸਿਆਣੇ ਹੋਏ ਤੇ ਸਾਰੇ ਇਸੇ ਮੰਡੀ ਦੇ ਵਿੱਚ ਹੀ ਆਉਣਗੇ।
ਦੁਕਾਨਦਾਰ ਦਾ ਕਹਿਣਾ ਕਿ ਦੁਕਾਨਾਂ ਬੜੀ ਛੋਟੀਆਂ ਜੀ ਬਣੀਆਂ, ਸਾਡੇ ਤੋਂ ਰਾਏ ਮਸ਼ਵਰਾ ਨਹੀਂ ਕੀਤਾ ਗਿਆ।
ਯਾਰ ਮੱਛੀ ਕਿੱਡੀ ਕੁ ਹੁੰਦੀ ਆ, ਮੱਛੀ ਵੀ ਤਾਂ ਛੋਟੀ ਹੁੰਦੀ ਆ, ਠੀਕ ਹੈ ਕਿ ਨਹੀਂ? ਮੱਛੀ ਜਾਂ ਤਾਂ ਹੋਵੇ ਨਾ ਵੀ ਬਹੁਤ ਵੱਡਾ ਹੁੰਦਾ, ਛੋਟੀ ਛੋਟੀ ਕਿਲੋ ਅੱਧੇ ਅੱਧੇ ਕਿਲੋ ਦੀਆਂ ਮੱਛੀਆਂ ਆ। ਏਡੀਆਂ ਏਡੀਆਂ ਦੁਕਾਨਾਂ ਬੜੀਆਂ, ਜੇ ਹੋਰ ਕਹਿਣਗੇ ਤੇ ਸਰਕਾਰ ਕੋਲ ਬਹੁਤ ਜਗ੍ਹਾ ਆ, ਹੋਰ ਸਗੋਂ ਐਕਸਟੈਂਡ ਕਰ ਦਿਆਂਗੇ, ਕੋਈ ਗੱਲ ਨਹੀਂ।
ਜੀ।
3 ਏਕੜ ਆ ਫੜੀ ਮਾਰਕੀਟ ਬਣਨੀ ਆ 3 ਏਕੜ 'ਚ, ਤੇ ਨੈਕਸਟ ਜੇ ਲੱਗੂਗਾ ਵੀ ਛੋਟੀਆਂ ਆ, ਅਗਲੀਆਂ ਜਿਹੜੀਆਂ ਉਹ ਵੱਡੀਆਂ ਕਰ ਦਿਆਂਗੇ। ਵੈਸੇ ਤੇ ਇਹ ਬਹੁਤ ਆ ਦੁਕਾਨਾਂ, ਵੈਸੇ ਇਹਨਾਂ ਨੂੰ ਛੋਟੀਆਂ ਲੱਗਦੀਆਂ।
ਠੀਕ ਹੈ।
ਐਮਐਲਏ ਸਾਹਿਬ, ਚਾਰ ਸ਼ਹਿਰਾਂ 'ਚ ਚੋਣਾਂ ਹੋ ਰਹੀਆਂ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਚਾਰ ਸ਼ਹਿਰਾਂ ਦੇ ਵਿੱਚ ਮਹਾਰਾਜ ਕਰੇ ਕਿਰਪਾ, Aam Aadmi Party ਦੀ ਸਾਰੇ ਥਾਂ ਜਿਹੜੀ ਜਿੱਤ ਹੋਣੀ ਆ, ਕਿਉਂ ਲੋਕ ਬਹੁਤ ਸਿਆਣੇ ਆ, ਅੱਜ ਲੋਕਾਂ ਨੂੰ ਪਤਾ ਵੀ ਅਜੇ 2.5 ਸਾਲ ਤੇ ਵੈਸੇ ਹੀ ਸਰਕਾਰ ਦੇ ਰਹਿੰਦੇ ਆ। ਜਿਵੇਂ ਹੁਣ ਮੋਦੀ ਸਾਹਿਬ ਲੱਗੇ ਆ, ਜੇ ਇੱਕ ਇਲੈਕਸ਼ਨ ਹੋ ਗਿਆ ਤੇ ਫਿਰ 29 ਚ ਸ਼ਾਇਦ ਇਲੈਕਸ਼ਨ ਹੋਵੇ, ਤੇ ਲੋਕਾਂ ਨੂੰ ਪਤਾ ਵੀ 4.5 ਸਾਲਾਂ ਜਵਾਕ ਜੰਮ ਕੇ ਤੇ ਪੜ੍ਹਨ ਲੱਗ ਪੈਂਦਾ ਤੇ ਬਹੁਤ ਟਾਈਮ ਔਖਾ ਲੰਘਦਾ, ਤੇ ਸਿਆਣੇ ਆ ਲੋਕ ਸਾਰੇ ਸਰਕਾਰ ਨੂੰ ਸਾਥ ਦੇਣਗੇ ਤੇ ਸਰਕਾਰ ਦੀ ਉਹ ਜਿੱਤ ਹੋਊਗੀ।
6 ਤਰੀਕ ਨੂੰ ਕਿਸਾਨ ਕੂਚ ਕਰ ਰਹੇ ਨੇ ਦਿੱਲੀ ਵੱਲ ਨੂੰ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਸਾਨਾਂ ਦੀ ਜਦੋਂ ਕੋਈ ਮੰਗਾਂ ਨਹੀਂ ਮੰਨੂਗੀ ਸੈਂਟਰ, ਜਿਵੇਂ ਹੁਣ ਸਾਨੂੰ ਖਰਾਬ ਕਰ ਰਹੇ ਆ, ਅੱਜ ਵੀ ਸੈਂਟਰ ਦਾਣੇ ਚੁੱਕਣ ਤੋਂ ਕੋਈ ਸਪੈਸ਼ਲ ਨਹੀਂ ਦੇ ਰਹੇ, ਸਪੈਸ਼ਲਾਂ 'ਚ ਪ੍ਰੋਬਲਮ ਕ੍ਰੀਏਟ ਕਰਦੇ ਆ। ਇਹਦੇ ਵਿੱਚ ਦੁਖੀ ਹੋ ਕੇ ਹਰ ਇੱਕ ਬੰਦੇ ਦੀ ਉਹਨੂੰ ਜਾਣਾ ਹੀ ਪੈਣਾ। ਤੇ ਜਿਹੜੇ ਲੱਛਣ ਹਾਲਾਤ ਆ, Punjab ਤੇ ਹਰਿਆਣਾ ਇੱਕੋ ਸਟੇਟਾਂ ਜਿਨ੍ਹਾਂ ਨੇ ਜਦੋਂ ਕਿਸੇ ਵੀ ਹਿੰਦੁਸਤਾਨ ਦੇ ਵਿੱਚ ਕੋਈ ਦਾਣਾ ਨਹੀਂ ਕਿਤੇ ਹੁੰਦਾ ਹੁੰਦਾ, ਉਦੋਂ ਸਾਰਿਆਂ ਦਾ ਪੇਟ Punjab ਤੇ ਹਰਿਆਣਾ ਭਰਦਾ ਹੁੰਦਾ ਸੀ। ਅੱਜ ਉਹ ਅੱਖਾਂ ਫੇਰੇ ਸੈਂਟਰ ਤੇ, ਸਭ ਤੋਂ ਮਾੜੀ ਗੱਲ ਆ। ਸੈਂਟਰ ਦਾ ਫਰਜ਼ ਬਣਦਾ ਵੀ ਇਹਨਾਂ ਦੋਵਾਂ ਸਟੇਟਾਂ ਨੂੰ ਅਲੱਗ ਪੈਕੇਜ ਤੇ ਅਲੱਗ ਇਹਨਾਂ ਨੂੰ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾਣ। ਤੇ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ Punjab ਦਾ ਤੇ ਹਰਿਆਣੇ ਦਾ ਜ਼ਿਆਦਾ ਧਿਆਨ ਰੱਖਿਆ ਕਰੋ। ਦੂਜੀਆਂ ਸਟੇਟਾਂ ਜਦੋਂ ਤੁਹਾਡੇ ਤੇ ਕੋਈ ਭੀੜ ਪੈਣੀ, ਕਿਸੇ ਨੇ ਨਹੀਂ ਆਉਣਾ। ਤੁਸੀਂ ਐਵੇਂ ਸਾਰਿਆਂ ਦੀ ਜ਼ਿੰਮੇਵਾਰੀ ਚੁੱਕਣ ਦੀ ਬਜਾਏ ਆਪਣੇ Punjab ਤੇ ਹਰਿਆਣੇ ਦਾ ਜਿਹੜਾ ਉਹ ਕਿਸਾਨ ਜਾ ਕੇ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਬਹਿੰਦਾ, ਤੇ ਸਾਨੂੰ ਆਪਣੇ ਹੱਕ ਮੰਗਣੇ ਚਾਹੀਦੇ। ਦੂਜੇ ਜਦੋਂ ਤੁਹਾਡੀ ਹੈਲਪ ਨਹੀਂ ਕੋਈ ਕਰਦਾ ਤੇ ਤੁਹਾਡਾ ਵੀ ਨਹੀਂ ਫਰਜ਼ ਬਣਦਾ ਵੀ ਜਾ ਕੇ ਦੂਜਿਆਂ ਦਾ ਐਵੇਂ ਆਪਾਂ ਲੱਤਾਂ ਵਿੱਚ ਫਸਾਉ।
ਅੱਜ ਜਿਹੜਾ ਪ੍ਰੋਜੈਕਟ ਉਦਘਾਟਨ ਕਰ ਰਹੇ ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਦਾ ਪ੍ਰੋਜੈਕਟ ਹੈ?
ਇਹ 4 ਕਰੋੜ ਤੇ 13 ਲੱਖ ਦਾ ਹੈ। ਮੰਡੀ ਬੋਰਡ ਨਾਲ ਰਲ ਕੇ ਸਾਡੇ ਮੱਛੀ ਪਾਲਣ ਵਿਭਾਗ ਨੇ ਰਲ ਕੇ ਕੀਤਾ ਹੈ ਦੋ ਹੱਥੇ। ਉਹਦੇ ਨਾਲ 20 ਕੁ ਦੁਕਾਨਾਂ ਨੇ, 20 ਦੁਕਾਨਾਂ ਹੈ। ਉਹ ਲੋਕਾਂ ਲਈ ਬਹੁਤ ਵਧੀਆ ਰੁਜ਼ਗਾਰ, ਜਿਹਦੇ ਨਾਲ ਸਾਨੂੰ ਜਿਹੜੇ ਨਾਲ ਮੱਛੀ ਪਾਲਣ ਵਿੱਚ ਵੀ ਤਰੱਕੀ ਕਰਨ ਲਈ ਲੋਕਾਂ ਨੂੰ ਨਵਾਂ ਮੌਕਾ ਮਿਲੂ।
ਲੱਗਦਾ ਹੈ ਕਿ ਕਿਸਾਨ ਵੀਰਾਂ ਨੂੰ ਜ਼ਰਾ ਬਦਲ ਮਿਲ ਸਕਦਾ ਹੈ, ਜਿਸ ਤਰ੍ਹਾਂ ਝੋਨੇ ਦੀ ਫਸਲ ਨੂੰ?
ਵੈਸੇ ਜਿਸ ਪਾਸੇ ਕਿਸਾਨ ਭਰਾ ਆਉਣ ਤਾਂ ਬਹੁਤ ਵੱਡੀ ਗੱਲ ਹੈ। ਜਿਨ੍ਹਾਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਉਹ ਸਾਰੇ ਲੋਕ ਕਹਿੰਦੇ ਆ ਠੀਕ ਹੈ, ਜਿੰਨੀ ਕੁ ਅਸੀਂ ਪਰ ਏਕੜ ਕਿਸੇ ਫਸਲ ਦਾ ਮੁੱਲ ਵੱਟਦੇ ਹਾਂ, ਉਹਦੇ ਨਾਲੋਂ ਇਹ ਡੇਢਾ ਦੁੱਗਣਾ ਹੈ ਔਰ ਸੌਖਾ ਵੀ।
ਮੰਤਰੀ ਸਾਹਿਬ, ਅੱਜ
ਆਪਣਾ ਮੰਤਰੀ ਸਾਹਿਬ, ਆਪਣਾ ਗੱਲ ਕਰੀਏ ਮੱਛੀ ਦੀ, ਜਿਹੜਾ ਹੈਗਾ ਮੰਗੂਰ ਮੱਛੀ ਹੈ ਜਿਹੜੀ Punjab ਦੇ ਵਿੱਚ ਬੈਨ ਹੈਗੀ ਹੈ, ਲੇਕਿਨ ਪਟਿਆਲੇ ਦੇ ਹਰੇਕ ਜਗ੍ਹਾ ਤੇ ਉਹ ਸਰੇਆਮ ਵਿਕ ਰਹੀ ਹੈ।
ਮੈਨੂੰ ਤਾਂ ਤੁਸੀਂ ਭਾਲ ਲਿਆਉਣੇ ਕਿਹੜੀ ਬੈਣ ਆ ਤੇ ਕਿਹੜੀ ਨਹੀਂ। ਖਾਣ ਚ ਇੱਕੋ ਮੱਛੀ ਖਾਈ ਜਾਂਦੇ ਆ ਜਿਹੜੇ ਖਾਈ ਜਾਂਦੇ ਆ।
ਹੈ।
ਲੇਕਿਨ ਪ੍ਰਸ਼ਾਸਨ ਨੂੰ ਧਿਆਨ ਤਾਂ ਦੇਣਾ ਚਾਹੀਦਾ ਨੌਜਵਾਨਾਂ ਨੂੰ ਸਬਸਿਡੀ ਬਹੁਤ ਦੇ ਰਹੀ ਹੈ ਗਵਰਨਮੈਂਟ
ਮੰਤਰੀ ਸਾਹਿਬ, ਨਹੀਂ ਸਰ, ਉਹਦਾ ਚਲਾਨ ਕਰਦੇ 10,000।
ਹਾਂ,
ਸਬਸਿਡੀ ਤੇ ਵਾਹੀਕਲ ਵੀ ਮਿਲ ਰਹੇ ਨੇ ਸਰ, ਇਸ ਤੋਂ ਕਿਸ ਤਰ੍ਹਾਂ ਦੇ?
ਕਿਵੇਂ? ਕਿਉਂਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਹੈ।
ਬੇਰੁਜ਼ਗਾਰਾਂ ਨੂੰ ਇਹਦੇ ਨਾਲ ਇੱਕ ਆਈਸ ਬਾਕਸ ਮੋਟਰਸਾਈਕਲ ਦੇ ਨਾਲ ਤੇ ਕੁਛ ਹੈਗੇ ਆਟੋ ਦੇ ਨਾਲ ਹੀ ਇੱਕ ਦੋ ਵੈਨਸ ਨੇ, ਹਾਂ, 40% ਉਹਦੇ ਸਬਸਿਡੀ ਦਿੱਤੀ ਗਈ।
40%।
ਮੰਤਰੀ ਸਾਹਿਬ, ਅੱਜ ਚਾਰ ਸ਼ਹਿਰਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਜੀ, ਅਸੀਂ ਤਾਂ ਮਿਹਨਤ ਕੀਤੀ ਹੈ ਤੇ ਸਮਝਦੇ ਹਾਂ Aam Aadmi Party, ਲੋਕਾਂ ਦਾ ਵਿਸ਼ਵਾਸ ਵੀ ਹੈ, ਬਹੁਤ ਵਧੀਆ ਤਗੜੀ ਲੀਡ ਨਾਲ ਜਿੱਤੂ।